ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਕਰਦੇ ਹਾਂ। ਕੁਝ ਦੇਸ਼ ਦੀਆਂ, ਕੁਝ ਵਿਦੇਸ਼ ਦੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹਾਂ। ਜਿਵੇਂ ਕਿ ਕੱਲ੍ਹ ਆਪਣੇ ਨਾਲ ਸਾਂਝ ਪਾਈ ਸੀ, ਰਾਜ ਸਭਾ ਦੀ ਨੋਮੀਨੇਸ਼ਨ ਵਾਸਤੇ ਇੱਕ ਉਮੀਦਵਾਰ ਨੇ ਦਸ ਐਮ ਐਲ ਏਆਂ ਦੇ ਦਸਤਖਤ ਜਿਹੜੇ ਆ ਉਹ ਕੀਤੇ ਸੀ। ਉਹ ਤੋਂ ਧੁੰਦ ਜਿਹੜੀ ਆ ਛਟਣੀ ਸ਼ੁਰੂ ਹੋਈ ਆ। ਉਹਦੇ ਬਾਰੇ ਪਤਾ ਇਹ ਲੱਗਾ ਵੀ ਉਸ ਦਸਤਖਤ ਜਿਹੜੇ ਆ ਜਾਅਲੀ ਪਾਏ ਗਏ ਆ। ਦਸ ਵਿਧਾਇਕਾਂ ਦੇ ਜਿਨ੍ਹਾਂ ਦੇ ਨਾਮ ਆਏ ਸੀਗੇ, ਉਹਨਾਂ ਨੇ ਸ਼ਿਕਾਇਤ ਕੀਤੀ ਆ, ਐਫ ਆਈ ਆਰ ਦਰਜ ਹੋ ਗਈ ਆ। ਉਹਦੀ ਹੁਣ ਅੱਗੋਂ ਪੜਤਾਲ ਹੋਏਗੀ। ਜੈਪੁਰ ਦਾ ਨਵਨੀਤ ਚਤੁਰਵੇਦੀ ਆ, ਜਿਹੜਾ ਜਨਤਾ ਪਾਰਟੀ ਦਾ ਆਪਣੇ ਆਪ ਨੂੰ ਪ੍ਰਧਾਨ ਦੱਸਦਾ, ਉਹਨੇ ਕਾਗਜ਼ ਦਾਖਲ ਕਰਵਾਏ ਸੀਗੇ ਤੇ ਦਸਾਂ ਐਮ ਐਲ ਏ ਜਿਹੜੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਸੀਗੇ, ਉਹਨਾਂ ਦੇ ਕਾਗਜ਼ ਦੇ ਸਾਈਨ ਕਰਵਾਏ ਸੀਗੇ। ਉਹ ਅਸਲੀ ਸੀ, ਨਕਲੀ ਸੀ, ਇਹਦੇ ਬਾਰੇ ਕੱਲ੍ਹ ਤੱਕ ਕੋਈ ਗੱਲ ਸਾਡੇ ਸਾਹਮਣੇ ਸਪਸ਼ਟ ਨਹੀਂ ਸੀ। ਸਿਰਫ ਤੇ ਸਿਰਫ ਵਿਧਾਨ ਸਭਾ ਸਕੱਤਰੇਤ ਦੇ ਸਾਹਮਣੇ ਜਿਹੜਾ ਨੋਟਿਸ ਬੋਰਡ ਦੇ ਉੱਤੇ ਨਾਮ ਲਿਖੇ ਗਏ ਸੀਗੇ, ਉਸ ਆਧਾਰ ਦੇ ਉੱਤੇ ਆਪਾਂ ਜਿਹੜੀ ਖਬਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕੀਤੀ ਸੀ, ਜਿਹਦੇ ਬਾਰੇ ਹੁਣ ਕਾਫੀ ਗੱਲਾਂ ਜਿਹੜੀਆਂ ਕਲੀਅਰ ਹੋ ਗਈਆਂ। ਐਫ ਆਈ ਆਰ ਹੋਣ ਤੋਂ ਬਾਅਦ ਅੱਗੇ ਪੜਤਾਲ ਹੋਏਗੀ, ਕੌਣ ਕੌਣ ਉਹਦੇ ਵਿੱਚ ਦੋਸ਼ੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜਾਏਗਾ। ਅਗਲੀ ਜਿਹੜੀ ਖਬਰ ਆ, ਮਨਜਿੰਦਰ ਸਿੰਘ ਲਾਲਪੁਰਾ ਜਿਹੜੇ ਖਡੂਰ ਸਾਹਿਬ ਤੋਂ ਵਿਧਾਇਕ ਨੇ, ਉਹਨਾਂ ਨਾਲ ਸੰਬੰਧਿਤ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀਹ ਸੌ ਤੇਰਾਂ ਦੇ ਇੱਕ ਕੇਸ ਦੇ ਵਿੱਚ ਉਹਨਾਂ ਨੂੰ ਚਾਰ ਸਾਲ ਦੀ ਸਜ਼ਾ ਹੋਈ ਆ ਤੇ ਜਦੋਂ ਚਾਰ ਸਾਲ ਦੀ ਸਜ਼ਾ ਹੋਈ ਆ, ਉਹਦੇ ਆਧਾਰ ਦੇ ਉੱਤੇ ਉਹਨਾਂ ਦੀ ਮੈਂਬਰੀ ਜਿਹੜੀ ਆ ਜਾਂਦੀ ਲੱਗਣੀ ਸੀਗੀ, ਪਰ ਸਪੀਕਰ ਨੇ ਹਾਲੇ ਤੱਕ ਉਹਦੇ 'ਤੇ ਕੋਈ ਫੈਸਲਾ ਨਹੀਂ ਕੀਤਾ। ਸ਼ਾਇਦ ਇਸ ਕਰਕੇ ਨਹੀਂ ਕੀਤਾ ਵੀ ਉਹਦੀ ਅਪੀਲ ਜਿਹੜੀ ਆ ਹਾਈ ਕੋਰਟ ਦੇ ਵਿੱਚ ਰਾਖਵੀਂ ਆ, ਹਾਲੇ ਉੱਥੇ ਹਾਈ ਕੋਰਟ ਦੇ ਵਿੱਚ ਕੋਈ ਫੈਸਲਾ ਨਹੀਂ ਆਇਆ। ਹੁਣ ਅਠਾਈ ਅਕਤੂਬਰ ਨੂੰ ਦੁਬਾਰਾ ਸੁਣਵਾਈ ਹੋਏਗੀ। ਅਠਾਈ ਅਕਤੂਬਰ ਤੱਕ ਪਤਾ ਲੱਗ ਜਾਏਗਾ ਵੀ ਕੀ ਬਣਦਾ। ਉਹ ਤੋਂ ਬਾਅਦ ਜੇ ਰਾਹਤ ਨਾ ਮਿਲੀ ਤਾਂ ਲਾਜ਼ਮੀ ਤੌਰ ਦੇ ਉੱਤੇ ਆ ਉਹ ਸੀਟ ਜਿਹੜੀ ਆ ਖਾਲੀ ਐਲਾਨੀ ਜਾਏਗੀ ਤੇ ਉਹਦੇ 'ਤੇ ਫਿਰ ਮੁੜ ਉਪ ਚੋਣ ਹੋਏਗੀ। ਅਗਲੀ ਖਬਰ ਅਸੀਂ ਜਿਹੜੀ ਲੈਣੀ ਚਾਹਾਂਗੇ, ਉਹ ਹੈ Tata Institute of Social Sciences ਦੇ ਵਿੱਚ ਸਾਈਂ ਬਾਬਾ ਦੀ ਬਰਸੀ ਮਨਾਉਣ ਵਾਸਤੇ ਕੁਛ ਨੌਜਵਾਨ ਇਕੱਠੇ ਹੋਏ ਆ। ਉਹਨਾਂ ਨੌਜਵਾਨਾਂ ਦੇ ਵਿੱਚੋਂ ਦਸਾਂ ਦੇ ਉੱਤੇ ਕੇਸ ਦਰਜ ਕਰ ਲਿਆ। ਅਸੀਂ ਸਮਝਦੇ ਹਾਂ ਵੀ ਇਹ ਸਾਡੀ ਜਿਹੜੀ ਬੋਲਣ ਦੀ ਆਜ਼ਾਦੀ ਆ, ਉਹਦੇ 'ਤੇ ਬਹੁਤ ਵੱਡਾ ਹਮਲਾ। ਕਿਹਾ ਇਹ ਜਾ ਰਿਹਾ ਵੀ ਇਹਨਾਂ ਨੇ ਮਨਜ਼ੂਰੀ ਨਹੀਂ ਸੀ ਲਈ। ਮਨਜ਼ੂਰੀ ਲਈ ਸੀ, ਨਹੀਂ ਲਈ ਸੀ, ਮਨਜ਼ੂਰੀ ਲੈਣ ਵਾਲਿਆਂ 'ਤੇ ਵੀ ਤੁਸੀਂ ਕਿਹੜਾ ਆਰਾਮ ਦੇ ਨਾਲ ਮਤਲਬ ਮਨਜ਼ੂਰੀ ਦੇ ਦਿੰਦੇ ਹੋ ਅਤੇ ਆਰਾਮ ਦੇ ਨਾਲ ਫੇਰ ਕਿਹੜਾ ਕੇਸ ਦਰਜ ਨਹੀਂ ਕਰਦੇ ਹੈ। ਇਹ ਬੋਲਣ ਦੀ ਆਜ਼ਾਦੀ 'ਤੇ ਸਿੱਧੋ ਸਿੱਧੀ ਇੱਕ ਹਮਲਾ, ਜਿਹੜੀਆਂ ਇਹ ਦੱਸ ਕੇ ਵੀ ਇਹ ਗੈਰ ਕਾਨੂੰਨੀ ਇਕੱਠ ਸੀਗਾ, ਇਹ ਵੱਖ ਵੱਖ ਸਮੂਹਾਂ ਦੇ ਵਿੱਚ ਦੁਸ਼ਮਣੀ ਪੈਦਾ ਕਰਨ ਵਾਲਾ ਸੀਗਾ, ਇਹ ਤਾਂ ਜਦੋਂ ਮਰਜ਼ੀ ਜਿੱਥੇ ਮਰਜ਼ੀ ਤੁਸੀਂ ਦੋਸ਼ ਲਾ ਸਕਦੇ ਹੋ। ਇਸ ਢੰਗ ਦੇ ਨਾਲ ਦੇਸ਼ ਦੇ ਜਿਹੜੇ ਹਾਲਾਤ ਜਿਹੜੇ ਪੈਦਾ ਕੀਤੇ ਜਾ ਰਹੇ ਆ, ਇਹ ਬਹੁਤ ਹੀ ਖਤਰਨਾਕ ਪਾਸੇ ਵੱਲ ਨੂੰ ਲਿਜਾਣ ਵੱਲ ਨੂੰ ਮੋੜਾ ਕੱਤ ਰਹੇ ਆ। ਜਿਸ ਢੰਗ ਦੇ ਨਾਲ ਜਿਹੜੀ ਯੂਨੀਅਨ ਮਿਨਿਸਟਰੀ ਆ, ਜਿਸ ਢੰਗ ਦੇ ਨਾਲ ਨਿੱਕੀ ਨਿੱਕੀਆਂ ਗੱਲਾਂ ਦੇ ਉੱਤੇ ਜਿਸ ਢੰਗ ਦੇ ਨਾਲ ਹਮਲੇ ਸਾਡੇ ਨੌਜਵਾਨਾਂ ਦੇ ਉੱਤੇ ਕਰ ਰਹੀ ਆ। ਸਾਈਂ ਬਾਬਾ ਜੀ ਨੂੰ ਬਰੀ ਕਰ ਦਿੱਤਾ ਗਿਆ ਸੀਗਾ, ਜੇ ਉਹਦੀ ਬਰਸੀ ਮਨਾਉਣਾ ਵੀ ਗੁਨਾਹ ਆ ਤੇ ਫਿਰ ਸਾਨੂੰ ਸਮਝ ਲੈਣਾ ਚਾਹੀਦਾ ਵੀ ਸਾਡੇ ਦੇਸ਼ ਦੇ ਵਿੱਚ ਘੱਟ ਗਿਣਤੀਆਂ ਦੇ ਨਾਲ, ਔਰਤਾਂ ਦੇ ਨਾਲ, ਦਲਿਤਾਂ ਦੇ ਨਾਲ ਕੀ ਬੀਤ ਰਿਹਾ, ਇਹ ਸਾਰਿਆਂ ਦੇ ਸਾਡੇ ਸਾਹਮਣੇ ਆ। ਅਗਲੀ ਖਬਰ ਜਿਹੜੀ ਅਸੀਂ ਲੈਣੀ ਚਾਹਾਂਗੇ, National Council for the Promotion of Urdu Language ਨਾਮ ਦੀ ਸੰਸਥਾ ਜਿਹੜੀ ਉਰਦੂ ਭਾਸ਼ਾ ਨੂੰ ਪ੍ਰਮੋਟ ਕਰਨ ਵਾਸਤੇ, ਉਹਦੇ ਅਗਾਂਹ ਵਾਧਾ ਕਰਨ ਵਾਸਤੇ ਜਿਹੜੀ ਬਣਾਈ ਗਈ ਆ, ਉਹਦੇ 'ਚ ਇੱਕ ਵੀਰ ਸਾਵਰਕਰ ਦੀ ਜਿਹੜੀ ਕਿਤਾਬ ਆ, ਉਹਦੀ ਟਰਾਂਸਲੇਸ਼ਨ, ਉਹਦਾ ਉਲੱਥਾ ਕਰਕੇ ਜਿਹੜਾ ਆ ਉਹ ਰਿਲੀਜ਼ ਕੀਤਾ। ਕੇਂਦਰੀ ਮੰਤਰੀ ਅਰਜਨ ਸਿੰਘ ਨੇ ਉਹਨੂੰ ਰਿਲੀਜ਼ ਕੀਤਾ ਤੇ ਉਹਦੇ ਬਾਰੇ ਕੁਛ ਜਿਹੜੇ ਆ ਉਹਨਾਂ ਦੀਆਂ ਟਿੱਪਣੀਆਂ ਆਈਆਂ। ਜਿਹੜੇ ਮਾਹਰ ਨੇ ਉਹਦੇ ਬਾਰੇ ਉਹ ਕਹਿੰਦੇ ਆ ਵੀ ਇਹ ਜਿਹੜੀ ਸੰਸਥਾ ਆ ਸਾਹਿਤ ਤੇ ਭਾਸ਼ਾ ਨੂੰ ਉਤਸ਼ਾਹਤ ਕਰਨ ਲਈ ਬਣਾਈ ਸੀ, ਨਾ ਕਿ ਫੁੱਟ ਪਾਊ ਹਸਤੀਆਂ ਦੀ ਕਿਤਾਬ ਕੋਈ ਇਹੋ ਜਿਹੀ ਰਿਲੀਜ਼ ਕੀਤੀ ਜਾਵੇ। ਉਹ ਇਹ ਬਣਦਾ ਨਹੀਂ ਹੈ ਵੀ ਇੱਥੋਂ ਇਸ ਢੰਗ ਦੇ ਨਾਲ ਇਹੋ ਜਿਹੀਆਂ ਕਿਤਾਬਾਂ ਨੂੰ ਰਿਲੀਜ਼ ਕੀਤਾ ਜਾਵੇ ਜਾਂ ਛਪਵਾਇਆ ਜਾਵੇ, ਜਿਹਦੇ ਵਿੱਚ ਵੀਰ ਸਾਵਰਕਰ ਬਾਰੇ ਜਿਹੜਾ ਆਪਾਂ ਸਾਰੇ ਜਾਣਦੇ ਹਾਂ, ਜਿਸ ਢੰਗ ਦੇ ਨਾਲ, ਹਾਲਾਂਕਿ ਉਹ ਕੇਂਦਰੀ ਮੰਤਰੀ ਨੇ ਬੜਾ ਦਾਅਵਾ ਕੀਤਾ ਆ ਵੀ ਜੇ ਕਿਤੇ ਉਹਨਾਂ ਦੀ ਗੱਲ ਮੰਨ ਲਈ ਜਾਂਦੀ ਸਾਵਰਕਰ ਦੀ ਤੇ ਦੇਸ਼ ਦੇ ਟੋਟੇ ਨਹੀਂ ਸੀ ਹੋਣੇ, ਪਰ ਉਸ ਨੀਤੀ ਤਹਿਤ ਤੁਸੀਂ ਜਿਹੜੇ ਨਵੇਂ ਟੋਟੇ ਕਰਨ ਵਾਲੇ ਪਾਸੇ ਵੱਲ ਨੂੰ ਤੁਰੇ ਹੋਏ ਹੋ, ਜਿਸ ਢੰਗ ਦੇ ਨਾਲ ਫੁੱਟ ਪਾ ਰਹੇ ਹੋ, ਜਿਸ ਢੰਗ ਦੇ ਨਾਲ ਹੁਣ ਤੁਸੀਂ ਘੱਟ ਗਿਣਤੀਆਂ ਨੂੰ ਕੋਰਨਰ ਕਰ ਰਹੇ ਹੋ, ਇਹ ਬਹੁਤ ਵੱਡੇ ਸਵਾਲ ਨੇ। ਇਹ ਸਵਾਲ ਜਿਹੜੇ ਆ ਇਸ ਢੰਗ ਦੇ ਨਾਲ ਸਮਝ ਆਉਣੀ ਚਾਹੀਦੀ ਆ ਵੀ ਇਸ ਸੰਸਥਾ ਦੀ ਜਿਹੜੀ ਆ ਉਹ ਇੱਕ ਕਿਸਮ ਦੇ ਨਾਲ ਇਹਨਾਂ ਨੇ ਦੁਰਵਰਤੋਂ ਕੀਤੀ ਆ, ਜਿਹੜੀ ਦੁਰਵਰਤੋਂ ਕਰਨੀ ਬਣਦੀ ਨਹੀਂ ਸੀ। ਜਿਸ ਮਕਸਦ ਲਈ ਸੰਸਥਾ ਬਣੀ ਹੋਈ ਆ, ਉਹ ਸੰਸਥਾ ਦਾ ਜਿਹੜਾ ਉਹਦਾ ਮਾਣ ਮਰਿਆਦਾ ਜਿਹੜੀ ਆ ਕਾਇਮ ਰਹਿਣੀ ਚਾਹੀਦੀ ਸੀ। ਪੰਜਾਬ ਸਰਕਾਰ ਨੇ ਕੱਲ੍ਹ ਮੰਤਰੀ ਮੰਡਲ ਦੀ ਮੀਟਿੰਗ ਕਰਕੇ ਕਿਹਾ ਆ ਵੀ ਵੀਹ ਹਜ਼ਾਰ ਰੁਪਇਆ ਜਿਹੜਾ ਆ ਅਸੀਂ ਮੁਆਵਜ਼ਾ ਦੇਵਾਂਗੇ ਇੱਕ ਖੇਤ ਦਾ ਜਿਨ੍ਹਾਂ ਦਾ ਪੂਰਾ ਨੁਕਸਾਨ ਹੋ ਗਿਆ। ਵੀਹ ਹਜ਼ਾਰ ਰੁਪਇਆ ਤੇ ਊਂ ਹੀ ਬਹੁਤ ਘੱਟ ਆ। ਇਹ ਠੀਕ ਆ ਵੀ ਜਿਹੜਾ ਇਹਨਾਂ ਦਾ ਰੱਖਵਾਂ ਰੱਖਿਆ ਸੀਗਾ ਪੈਸਾ ਜਿਹੜਾ ਆ, ਉਹਦੇ ਵਿੱਚੋਂ ਜੇ ਪੈਸੇ ਦੇਣੇ ਹੋਣ ਤਾਂ ਅਠਾਹਠ ਸੌ ਰੁਪਈਆ ਹੀ ਦਿੱਤਾ ਜਾਣਾ ਬਣਦਾ ਸੀਗਾ ਜਾਂ ਦਿੱਤਾ ਜਾ ਸਕਦਾ ਸੀ, ਪਰ ਵੀਹ ਹਜ਼ਾਰ ਰੁਪਇਆ ਵੀ ਨਾ ਕਾਫੀ ਆ। ਇਹ ਕੋਈ ਬਹੁਤ ਵੱਡੀ ਰਕਮ ਨਹੀਂ ਹੈ ਜਿਹਦੇ 'ਤੇ ਕੋਈ ਦਮਗਜੇ ਮਾਰੇ ਜਾਣ ਵੀ ਵੀਹ ਹਜ਼ਾਰ ਰੁਪਏ ਦੀ ਅਸੀਂ ਜਿਹੜੀ ਰਾਹਤ ਦੇ ਰਹੇ ਹਾਂ। ਇੰਨਾ ਵੱਡਾ ਨੁਕਸਾਨ ਲੋਕਾਂ ਦੇ ਜਿਹੜੇ ਆ ਮਿੱਟੀ ਚੜ੍ਹ ਗਈ ਆ ਖੇਤਾਂ ਦੇ ਵਿੱਚ ਜਾਂ ਖੇਤ ਹੀ ਹੜ੍ਹ ਗਏ ਆ, ਨਾਮੋ ਨਿਸ਼ਾਨ ਨਹੀਂ ਬਚਿਆ ਹੈਗਾ, ਉਹਨਾਂ ਨੂੰ ਵੀਹ ਹਜ਼ਾਰ ਦੇ ਨਾਲ ਕੋਈ ਮਾੜੀ ਮੋਟੀ ਮੱਲ੍ਹਮ ਤੇ ਲਾਈ ਜਾ ਸਕਦੀ ਆ, ਪਰ ਜੇ ਤੁਸੀਂ ਕਹੋ ਵੀ ਉਹ ਕੋਈ ਰਾਹਤ ਆ ਜਾਂ ਕੋਈ ਉਹਦੇ 'ਚ ਉਹਨਾਂ ਨੂੰ ਕੋਈ ਫਾਇਦਾ ਹੋ ਜਾਣਾ ਕੋਈ ਲੋਕਾਂ ਨੂੰ, ਉਹ ਬਿਲਕੁਲ ਨਹੀਂ ਕੋਈ ਹੋਣਾ ਹੈਗਾ। ਜਿਨ੍ਹਾਂ ਦਾ ਨਾਮ ਨਿਸ਼ਾਨ ਵੀ ਖੇਤਾਂ ਦਾ ਮਿਟ ਗਿਆ, ਦਰਿਆ ਹੜ੍ਹਾ ਕੇ ਲੈ ਗਿਆ ਅਤੇ ਉਹਦੇ ਪਿੱਛੇ ਕੁਛ ਵੀ ਨਹੀਂ ਬਚਿਆ ਹੈ। ਵੀਹ ਹਜ਼ਾਰ ਰੁਪਏ ਬਹੁਤ ਹੀ ਮਾਮੂਲੀ ਜਿਹੀ ਰਕਮ ਹੈ। ਇਹਦੇ ਨਾਲ ਹੀ ਇੱਕ ਫੈਸਲਾ ਜਿਹੜਾ ਉਹਨਾਂ ਨੇ ਕੀਤਾ ਡੀਸਿਲਟਿੰਗ ਦਾ ਕੀਤਾ ਵਾ, ਉਹਦੇ ਵਿੱਚ ਹੁਣ ਫੇਰ ਉਹਨਾਂ ਨੇ ਰੇਤਾ ਜਿਹੜਾ ਚੱਕਣ ਵਾਸਤੇ ਇੱਕ ਰਾਹ ਪੱਧਰਾ ਕਰ ਲਿਆ ਆ। ਰੇਤਾ ਚੱਕ ਕੇ ਫੇਰ ਕਰੋੜਾਂ ਰੁਪਏ ਕਮਾਏ ਜਾਣਗੇ। ਉਹ 'ਚ ਸਰਕਾਰ ਦੇ ਖਜ਼ਾਨੇ 'ਚ ਕਿੰਨੇ ਕੁ ਆਉਂਦੇ ਆ, ਕਿੰਨੇ ਕੁ ਨਹੀਂ ਆਉਂਦੇ, ਇਹ ਫੇਰ ਬਹੁਤ ਵੱਡੇ ਸਵਾਲ ਸਾਡੇ ਸਾਹਮਣੇ ਆ ਹੀ ਜਾਣੇ ਆ। ਜੇ ਇਸ ਢੰਗ ਦੇ ਨਾਲ ਰੇਤੇ ਦੀ ਮਾਈਨਿੰਗ ਦਾ ਕੰਮ ਪਹਿਲਾਂ ਵੀ ਚੱਲਦਾ ਰਿਹਾ, ਹੁਣ ਤੇ ਡੀਸਿਲਟਿੰਗ ਦੇ ਨਾਮ ਦੇ ਉੱਤੇ ਇੱਕ ਕਾਨੂੰਨੀ ਤੌਰ ਦੇ ਉੱਤੇ ਉਹਨਾਂ ਨੂੰ ਰਾਹ ਮਿਲ ਗਿਆ ਜਿਹਦੇ ਨਾਲ ਰੇਤਾ ਜਿਹੜਾ ਆ ਦਰਿਆਵਾਂ ਦੇ ਵਿੱਚੋਂ ਚੱਕਿਆ ਜਾਏਗਾ ਅਤੇ ਪੈਸੇ ਜਿਹੜੇ ਆ ਉਹ ਇਕੱਠੇ ਕੀਤੇ ਜਾਣਗੇ। ਕੁਛ ਆਪਦੇ ਕੋਲ ਰੱਖਣਗੇ ਅਤੇ ਕੁਛ ਮਤਲਬ ਜਿਹੜੇ ਆ ਕੱਢਣ ਵਾਲੇ ਜਾਣਗੇ ਅਤੇ ਕੁਛ ਖਜ਼ਾਨੇ 'ਚ ਵੀ ਜਾਣਗੇ। ਇਸ ਢੰਗ ਦੇ ਨਾਲ ਪੰਜਾਬ ਦੇ ਜਿਹੜੇ ਕੀਮਤੀ ਖਜ਼ਾਨੇ ਆ ਜਿਹੜੇ ਆ ਉਹ ਲੁੱਟਣ ਲਈ ਜਿਹੜਾ ਰਾਹ ਜਿਹੜਾ ਪੱਧਰਾ ਕਰ ਲਿਆ। ਨਾਲ ਹੀ ਇੱਕ ਵੱਡਾ ਸਵਾਲ ਇਹ ਆ ਵੀ ਸੱਤ ਡੈਮ ਆ ਛੋਟੇ ਛੋਟੇ, ਉਹਨਾਂ ਦੀ ਡੀਸਿਲਟਿੰਗ ਕਦੋਂ ਕਰਨੀ ਆ? ਇਹਦੇ ਲਈ ਹਾਲੇ ਕੋਈ ਰਾਹ ਪੱਧਰਾ ਕੀਤਾ ਨਹੀਂ ਹੈ। ਉਹਦੇ ਵਿੱਚ ਦੱਸਦੇ ਆ ਵੀ ਛਿਆਨਵੇਂ ਪ੍ਰਤੀਸ਼ਤ ਜਿਹੜਾ ਆ ਮਤਲਬ ਗਾਰ ਜਮ੍ਹਾਂ ਹੋਈ ਪਈ ਆ, ਸਿਰਫ ਚਾਰ ਫੀਸਦ ਪਾਣੀ ਜਿਹੜਾ ਰੱਖਣ ਵਾਸਤੇ ਉਹਨਾਂ ਦੀ ਸਾਰਿਆਂ ਦੀ ਸੱਤਾਂ ਡੈਮਾਂ ਦੀ ਜਿਹੜੀ ਔਸਤ ਆ ਉਹਦੇ ਬਾਰੇ ਰਿਪੋਰਟ ਆਈ ਆ ਵੀ ਛਿਆਨਵੇਂ ਪ੍ਰਤੀਸ਼ਤ ਜਿਹੜੇ ਆ ਉਹ ਭਰੇ ਪਏ ਆ, ਉਹਨਾਂ ਬਾਰੇ ਹਾਲੇ ਤੱਕ ਕੋਈ ਮਤਲਬ ਪ੍ਰੋਜੈਕਟ ਨਹੀਂ। ਨਾਲ ਹੀ ਇੱਕ ਹੋਰ ਜਿਹੜਾ ਇਸੇ ਹੜ੍ਹਾਂ ਨਾਲ ਸੰਬੰਧਿਤ ਜਿੱਥੇ ਪਹਿਲਾਂ ਚਰਚਾ ਵੀ ਹੋਈ ਸੀ, B B M B Bhakra Beas management board, ਉਹਦੇ ਵਿੱਚ ਜਿਹੜੀਆਂ ਪੰਜਾਬ ਦੀਆਂ ਜਿਹੜੀਆਂ ਸੀਟ ਰਾਖਵੀਂ ਸੀਗੀ, ਹਰਿਆਣੇ ਦੀ ਸੀਟ ਰਾਖਵੀਂ ਸੀ, ਉਹਦੇ ਵਿੱਚ ਵੀ ਪੰਜਾਬ ਨਾਲ ਪਹਿਲਾਂ ਹੀ ਧੱਕਾ ਹੁੰਦਾ ਆ, ਪੰਜਾਬ ਦੇ ਨਾਲ ਧੱਕਾ ਹੁੰਦਾ ਹੁੰਦਾ, ਹੁਣ ਇੱਕ ਨਵਾਂ ਧੱਕਾ ਹੋਣ ਜਾ ਰਿਹਾ। ਉਹਦੇ ਵਿੱਚ ਹਿਮਾਚਲ ਅਤੇ ਰਾਜਸਥਾਨ ਦੀਆਂ ਵੀ ਸੀਟਾਂ ਜਿਹੜੀਆਂ ਪੱਕੀਆਂ ਕਰਨ ਦਾ ਇਹਨਾਂ ਨੇ ਪ੍ਰਪੋਜ਼ਲ ਲਿਆਂਦੀ ਆ। ਉਸ ਪ੍ਰਪੋਜ਼ਲ ਤਹਿਤ ਜੇ ਉਹਨਾਂ ਦੋ ਰਾਜਾਂ ਦੀਆਂ ਸੀਟਾਂ ਵੀ ਪੱਕੀਆਂ ਹੋ ਜਾਂਦੀਆਂ, ਜਿੱਦਾਂ ਕਿ ਪੰਜਾਬ ਅਤੇ ਹਰਿਆਣਾ ਦੀਆਂ ਪਹਿਲਾਂ ਹੀ ਪੱਕੀਆਂ, ਉਹਦੇ ਨਾਲ ਪੰਜਾਬ ਨੂੰ ਘੇਰਨਾ, ਪੰਜਾਬ ਨੂੰ ਕੋਰਨਰ ਕਰਨਾ, ਜਦੋਂ ਵੋਟਾਂ ਦੇ ਹਿਸਾਬ ਦੇ ਨਾਲ ਜੇ ਤਿੰਨ ਇੱਕ ਪਾਸੇ ਹੋ ਗਿਆ ਤਾਂ ਪੰਜਾਬ ਇਕੱਲਾ ਉੱਥੇ ਕੀ ਕਰੇਗਾ? ਜੇ ਸੀਟ ਪੱਕੀ ਵੀ ਹੋਏਗੀ, ਜੇ ਪੰਜਾਬ ਦਾ ਚੇਅਰਮੈਨ ਵੀ ਲਾ ਦਿੱਤਾ ਜਾਏਗਾ ਤੇ ਤਾਂ ਵੀ ਜੇ ਤਿੰਨ ਜਣੇ ਵਿਰੋਧ 'ਚ ਹੋਣਗੇ ਤਾਂ ਬਣੂਗਾ ਕੀ? ਇਹ ਮਤਲਬ ਵੱਡੇ ਕੁਐਸਚਨ ਜਿਹੜੇ ਆ, ਜਿੱਥੇ ਰਾਜਨੀਤਿਕ ਲੜਾਈ ਜਿਹੜੀ ਆ ਉਹ ਲੜਨੀ ਬਣਦੀ ਆ ਆਉਣ ਵਾਲੇ ਸਮੇਂ ਦੇ ਵਿੱਚ, ਅਤੇ ਉਹਦੇ ਲਈ ਸਾਡੀ ਜਿਹੜੀ ਸਰਕਾਰ ਆ ਜਿਹੜੀ ਆ ਪੰਜਾਬ ਦੀ ਖਾਸ ਕਰਕੇ ਜਾਂ ਵਿਰੋਧੀ ਧਿਰਾਂ ਵੀ ਹਾਲੇ ਇਸ ਮਾਮਲੇ ਦੇ ਉੱਤੇ ਚੁੱਪ ਆ। ਇਹ ਪੰਜਾਬ ਨਾਲ ਵੱਡਾ ਇੱਕ ਧੱਕਾ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ। ਅਗਲੀ ਖਬਰ ਅਸੀਂ ਲੈਣੀ ਚਾਹਾਂਗੇ ਅਮਰੀਕਾ ਤੋਂ। ਅਮਰੀਕਾ ਦੇ ਵਿੱਚ ਜਿਹੜਾ ਐਚ ਵਨ ਬੀ ਵੀਜ਼ਾ ਜਿਹੜਾ ਆ ਉਹ ਜਾਰੀ ਕੀਤਾ ਜਾਂਦਾ ਆ, ਉਹਦੇ ਲਈ ਇੱਕ ਲੱਖ ਡਾਲਰ ਜਿਹੜਾ ਆ ਉਹਦੇ ਲਈ ਫੀਸ ਰੱਖ ਦਿੱਤੀ ਆ। ਇਸ ਫੀਸ ਦੇ ਨਾਲ ਹੁਣ ਬਹੁਤ ਸਾਰੇ ਲੋਕ ਜਿਹੜੇ ਆ ਉੱਥੇ ਹੁਣ ਨਹੀਂ ਜਾ ਰਹੇ, ਕਿਉਂਕਿ ਜ਼ਿਆਦਾ ਜਿਹੜੇ ਆ ਉਹ ਰੇਟ ਇਹਦੇ ਚੱਕ ਦਿੱਤੇ ਆ। ਰੇਟ ਚੱਕਣ ਦੇ ਨਾਲ ਹੁਣ ਉੱਥੇ ਦੀਆਂ ਮੁਸ਼ਕਲਾਂ ਦੇ ਵਿੱਚ ਇਹ ਵਾਧਾ ਹੋਇਆ ਵੀ ਸਿੱਖਿਅਤ ਕਾਮੇ ਨਹੀਂ ਮਿਲ ਰਹੇ ਉਹਨਾਂ ਨੂੰ। ਉੱਥੇ ਜਿਹੜੇ ਸਿੱਖਿਅਤ ਕਾਮਿਆਂ ਦੀ ਅਣਹੋਂਦ ਕਾਰਨ ਉੱਥੇ ਬਹੁਤ ਵੱਡੀਆਂ ਮੁਸ਼ਕਲਾਂ ਖੜ੍ਹੀਆਂ ਹੋਣ ਜਾ ਰਹੀਆਂ। ਇਹੋ ਜਿਹੀਆਂ ਰਿਪੋਰਟਾਂ ਜਿਹੜੀਆਂ ਆ ਰਹੀਆਂ, ਜਿਹੜੇ ਵੱਡੇ ਅਖਬਾਰ ਆ ਜਿਹੜੇ ਉੱਥੋਂ ਦੇ ਆ, ਉਹਨਾਂ ਦੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ। ਅਤੇ ਉੱਥੇ ਕਾਲੇ ਅਤੇ ਚਿੱਟਿਆਂ ਦੇ ਵਿੱਚ ਜਿਵੇਂ ਸਾਡੇ ਇੱਥੇ ਜਾਤ ਦੇ ਨਾਂ 'ਤੇ ਵਖਰੇਵਾਂ ਆ, ਪੱਖਪਾਤ ਹੁੰਦਾ ਆ, ਉਹਨਾਂ ਦੇਸ਼ਾਂ ਦੇ ਵਿੱਚ ਕਾਲੇ ਅਤੇ ਚਿੱਟਿਆਂ ਦੇ ਦਰਮਿਆਨ ਵੀ ਇਵੇਂ ਹੀ ਪੱਖਪਾਤ ਵਖਰੇਵਾਂ ਹੁੰਦਾ ਆ, ਭਾਵੇਂ ਥੋੜ੍ਹੇ ਰੂਪ 'ਚ ਹੋਵੇ, ਕਿਤੇ ਸਾਹਮਣੇ ਵੀ ਆ ਜਾਂਦਾ ਹੈ, ਕਈ ਵਾਰੀ ਕੋਈ ਅੰਦਰੋਂ ਅੰਦਰ ਹੀ ਵੀ ਹੁੰਦਾ ਆ। ਉੱਥੇ ਵੀ ਹੁਣ ਇੱਕ ਨਵੀਂ ਰਿਪੋਰਟ ਜਿਹੜੀ ਸਾਹਮਣੇ ਆਈ ਆ ਵੀ ਉੱਥੇ ਕਾਲਿਆਂ ਦੀ ਜਿਹੜੀ ਗਿਣਤੀ ਆ ਜਿਹੜੀ ਆ ਰੁਜ਼ਗਾਰ ਦੇ ਮਾਮਲੇ ਦੇ ਵਿੱਚ ਉਹ ਘੱਟ ਰਹੀ ਆ, ਚਿੱਟਿਆਂ ਦੀ ਵੱਧ ਰਹੀ ਆ।
ਜਿਹੜੇ ਕਾਲੇ ਜਿਹੜੇ ਆ ਉਹਨਾਂ ਦੇ ਵਿੱਚ ਲਾ- ਲਾਜ਼ਮੀ ਤੌਰ ਦੇ ਉੱਤੇ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਫਿਰ ਬਦਅਮਨੀ ਜਿਹੜੀ ਆ ਉਹ ਪੈਦਾ ਹੋਏਗੀ, ਜਿਸ ਢੰਗ ਦੇ ਨਾਲ ਉੱਥੇ ਉਹਨਾਂ ਨੂੰ ਮਤਲਬ ਬਾਹਰ ਕੱਢਿਆ ਜਾ ਰਿਹਾ ਕੰਮਾਂ ਕਾਰਾਂ ਦੇ ਵਿੱਚੋਂ, ਬੇਰੁਜ਼ਗਾਰੀ ਦੇ ਵਿੱਚ ਬੇਓੜਕ ਜਿਹੜਾ ਆ ਵਾਧਾ ਹੋ ਰਿਹਾ, ਖਾਸ ਕਰਕੇ ਕਾਲਿਆਂ ਦੇ ਵਿੱਚ ਜਿਹੜਾ ਵਾਧਾ ਹੋਣਾ ਇਹ ਚਿੰਤਾ ਦਾ ਵਿਸ਼ਾ ਆ ਸਾਡੇ ਲਈ। ਇਹ ਜਿਹੜੇ ਦੇਸ਼ ਆ ਇਹ ਆਪਣਾ ਜਿਹੜਾ ਆਪ ਸੰਕਟ ਹੈ, ਆਰਥਿਕ ਸੰਕਟ ਜਿਹੜਾ ਦੂਜੇ ਦੇਸ਼ਾਂ ਦੇ ਉੱਤੇ ਲੱਦਣ ਦੇ ਮਾਹਰ ਹੁੰਦੇ ਆ। ਇਹ ਕਈ ਵਾਰੀ ਫਿਰ ਇਸ ਚੱਕਰ ਦੇ ਵਿੱਚ ਆਪ ਦਾ ਨੁਕਸਾਨ ਵੀ ਜਿਹੜਾ ਆ ਕਰਵਾ ਬੈਠਦੇ ਆ। ਉਸ ਪਹਿਲਾਂ ਇਹਨਾਂ ਨੇ ਦੂਜੇ ਥਾਵਾਂ ਦੇ ਉੱਤੇ ਟੈਕਸ ਲਾਉਣ ਦੀਆਂ ਗੱਲਾਂ ਕੀਤੀਆਂ, ਟੈਕਸ ਲਾਉਂਦਿਆਂ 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 ਹੁਣ ਇਸ ਪੋਜੀਸ਼ਨ 'ਤੇ ਪਹੁੰਚ ਗਏ ਆ ਵੀ ਉਹਨਾਂ ਦੀ ਘਰੇਲੂ ਸਮੱਸਿਆਵਾਂ ਵੀ ਜਿਹੜੀਆਂ ਆ ਖੜ੍ਹਨ ਲੱਗ ਪਈਆਂ ਆ, ਜਿਹਦੇ ਸਿੱਟੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਭਿਆਨਕ ਨਿਕਲਣ ਦੀ ਸੰਭਾਵਨਾ ਬਣ ਸਕਦੀ ਆ। ਅਗਲੀ ਖਬਰ ਜਿਹੜੀ ਅਸੀਂ ਲੈਣੀ ਚਾਹਾਂਗੇ ਉਹ ਹੈ ਇਜ਼ਰਾਈਲ ਤੇ ਫਲਸਤੀਨ ਦੀ ਜਿਹੜੀ ਆਪਸ ਵਿੱਚ ਹੀ ਗਾਜ਼ਾ ਦੇ ਵਿੱਚ ਜਿਹੜੀ ਆ ਚੱਲਦੀ ਸੀਗੀ, ਉਹਦੇ ਵਿੱਚ ਥੋੜ੍ਹਾ ਜਿਹਾ ਉਹਨੂੰ ਵਿਰਾਮ ਮਿਲਿਆ। ਅਸੀਂ ਆਸ ਕਰਦੇ ਹਾਂ ਵੀ ਚੰਗੇ ਸਿੱਟੇ ਨਿਕਲ ਸਕਦੇ ਆ ਜੇ ਕਿਤੇ ਜੰਗ ਜਿਹੜੀ ਆ ਜੇ ਸੱਚੀ ਮੁੱਚੀ ਰੁਕ ਜਾਏ। ਕਈ ਵਾਰੀ ਫੈਸਲੇ ਫੂਸਲੇ ਹੁੰਦੇ ਰਹੇ ਆ, ਬਾਅਦ ਵਿੱਚ ਫੇਰ ਹਲਕੀਆਂ ਫੁਲਕੀਆਂ ਕਾਰਵਾਈਆਂ, ਕਈ ਵਾਰੀ ਵੱਡੀਆਂ ਕਾਰਵਾਈਆਂ ਫੇਰ ਵੀ ਹੁੰਦੀਆਂ ਰਹੀਆਂ ਅਤੇ ਇੱਕ ਪਾਸੇ ਦਾਅਵੇ ਇਹ ਕੀਤੇ ਜਾਂਦੇ ਸੀਗੇ ਵੀ ਜੰਗ ਰੁਕ ਗਈ ਆ, ਅਮਨ ਹੋ ਗਿਆ। ਅਮਨ ਦੇ ਬਾਵਜੂਦ ਵੀ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਰਹੀਆਂ। ਹੁਣ ਜਿਹੜੀ ਤਾਜ਼ਾ ਰਿਪੋਰਟ ਜਿਹੜੀ ਸਾਹਮਣੇ ਆਈ ਆ ਉਹਦੇ ਵਿੱਚ ਵੀਹ ਇਜ਼ਰਾਈਲੀ ਬੰਧਕਾਂ ਦੇ ਬਦਲੇ ਜਿਹੜੇ ਆ ਉੱਨੀ ਸੌ ਪੰਜਾਹ ਫਲਸਤੀਨੀ ਕੈਦੀ ਜਿਹੜੇ ਆ ਰਿਹਾ ਕੀਤੇ ਆ। ਉਹਦੇ ਨਾਲ ਇੱਕ ਆਸ ਬੱਝੀ ਆ, ਉਹ ਘਰ ਵਾਪਸੀ ਉਹਨਾਂ ਦੀ ਹੋਈ ਆ। ਖੁਸ਼ੀਆਂ ਦਾ ਮਾਹੌਲ ਤੇ ਲਾਜ਼ਮੀ ਤੌਰ 'ਤੇ ਹੋਣਾ ਹੀ ਹੁੰਦਾ ਆ ਅਤੇ ਵੱਡੀ ਜਿਹੜੀ ਖੁਸ਼ੀ ਆ ਵੀ ਜੇ ਉਹ ਜੰਗ ਜਿਹੜੀ ਆ ਰੁਕ ਜਾਏ। ਜਿਹੜਾ ਟਰੰਪ ਇਹ ਦਾਅਵੇ ਕਰਦਾ ਵੀ ਮੈਂ ਅੱਠ ਜੰਗਾਂ ਰੁਕਵਾਤੀਆਂ, ਇਹ ਜੰਗ ਜਿਹੜੀ ਆ ਜਿਹੜੀ ਫਲਸਤੀਨ ਅਤੇ ਇਜ਼ਰਾਈਲ ਦੇ ਦਰਮਿਆਨ ਆ, ਜਿਹੜਾ ਇਜ਼ਰਾਈਲ ਦਾ ਵੱਡਾ ਹਮਲਾ ਆ ਦਰਮਿਆਨ ਤੇ ਕਾਹਦੀ ਜੰਗ ਆ, ਜੇ ਬਰਾਬਰ ਦੀਆਂ ਦੋ ਧਿਰਾਂ ਹੋਣ ਤੇ ਜੰਗ ਤੇ ਫੇਰ ਹੀ ਹੁੰਦੀ ਆ। ਇਹ ਤੇ ਹਮਲਾ ਹੀ ਹਮਲਾ ਆ ਜਿਹੜਾ ਇਜ਼ਰਾਈਲ ਵੱਲੋਂ ਲਗਾਤਾਰ ਕੀਤਾ ਜਾਂਦਾ ਰਿਹਾ, ਉਹਨੂੰ ਰੁਕਵਾਉਣ ਦਾ ਕਦੀ ਉਹਨੇ ਨਾਮ ਨਹੀਂ ਸੀ ਲਿਆ ਪਹਿਲਾਂ ਸਮੇਂ ਦੇ ਵਿੱਚ। ਹੁਣ ਵੀ ਰੂਸ ਯੂਕਰੇਨ ਦੀ ਜੰਗ ਦੇ ਵਿੱਚ ਵੀ ਹੁਣ ਉਹਨੇ ਨਵੀਂ ਇੱਕ ਜਿਹੜੀ ਧਮਕੀ ਦਿੱਤੀ ਆ ਵੀ ਯੂਕਰੇਨ ਨੂੰ ਮੈਂ ਕੋਈ ਇਹੋ ਜਿਹਾ ਹਥਿਆਰ ਦੇ ਦੇਣਾ ਜਿਹੜਾ ਬਹੁਤ ਹੀ ਘਾਤਕ ਹੋਏਗਾ। ਜੇ ਇਹੋ ਜਿਹੇ ਹਾਲਾਤ ਵੀ ਆ ਤੇ ਇੱਕ ਪਾਸੇ ਦਾਅਵੇ ਕਰਨੇ ਮੈਂ ਅੱਠ ਜੰਗਾਂ ਰੁਕਵਾਉਣ ਵਾਸਤੇ ਮੈਨੂੰ ਨੋਬਲ ਇਨਾਮ ਅਮਨ ਦਾ ਮਿਲਣਾ ਚਾਹੀਦਾ, ਅਤੇ ਨਾਲ ਹੀ ਉਹ ਇਸ ਪਾਸਿਓਂ ਵੀ ਤਿੱਖਣਾ ਤਿੱਖੀ ਦੇਈ ਜਾਂਦਾ ਟਰੰਪ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਿੱਟੇ ਜਿਹੜੇ ਆ ਉਹ ਭਿਆਨਕ ਨਿਕਲਣਗੇ। ਆਪਾਂ ਸਾਰੇ ਜਾਣਦੇ ਹਾਂ ਅਮਰੀਕਾ ਨੇ ਹਥਿਆਰਾਂ ਦਾ ਹੀ ਕੰਮ ਹੈ, ਹਥਿਆਰ ਹੀ ਵੇਚਣੇ ਆ। ਹਥਿਆਰ ਵਿਕਣੇ ਤਾਂ ਆ ਜੇ ਕਿਤੇ ਨਾ ਕਿਤੇ ਜੰਗ ਲੱਗੀ ਹੋਏਗੀ, ਉਹਨੂੰ ਮੰਡੀ ਜਿਹੜੀ ਆ ਜੰਗ ਦੇ ਰੂਪ ਦੇ ਵਿੱਚ ਹੀ ਮਿਲਣੀ ਆ। ਅੱਜ ਦੀ ਗੱਲ ਦੇ ਵਿੱਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।